ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਜਿਹੜੀ ਵੀਡੀਓ ਇਹ ਮੈਂ ਸ਼ੂਟ ਕੀਤੀ ਸੀ ਨਾ, 1 ਤਰੀਕ ਨੂੰ ਰਾਤ ਨੂੰ ਸ਼ੂਟ ਕਰ ਲਈ ਸੀ ਤੇ ਉਹ ਤੋਂ 3-4 ਮਿੰਟ ਜਦੋਂ ਮੈਂ ਅਪਲੋਡ ਕਰ ਰਿਹਾ ਸੀ, ਉਹਦੀ ਖਬਰ ਆ ਗਈ ਵੀ ਗੋਲਡੀ ਬਰਾੜ ਨੂੰ ਅਮਰੀਕਾ ਵਿੱਚ ਫੜ ਲਿਆ ਗਿਆ। ਰਿਤੇਸ਼ ਲੱਖੀ ਦੀ ਰਿਪੋਰਟ ਮੇਰੇ ਸਾਹਮਣੇ ਆ ਗਈ ਸੀ ਵੀ ਉਹਨੂੰ ਅਸਲ ਦੇ ਵਿੱਚ 20 ਨਵੰਬਰ ਤੋਂ ਪਹਿਲਾਂ ਹੀ ਫੜ ਲਿਆ ਗਿਆ ਸੀਗਾ, ਬਟ ਕੁਛ ਕੁ ਚੀਜ਼ਾਂ ਕਰਕੇ ਉਹ ਦੱਸਿਆ ਨਹੀਂ ਸੀ। ਇਸ ਵੀਡੀਓ ਦੇ ਵਿੱਚ ਮੈਂ ਗੁਹਾਰ ਸਾਰੀ ਸਿੱਧੂ ਮੂਸੇਵਾਲੇ ਦਾ ਕਤਲਕਾਂਡ ਸੁਣਾਇਆ ਸੀ ਨਾ, ਤੇ ਗੁਹਾਰ ਲਾਈ ਸੀ ਵੀ ਮਾਂ ਪਿਓ ਨੂੰ ਇਨਸਾਫ ਦਵਾਈਏ, ਪਰ 10 ਕੁ ਮਿੰਟਾਂ ਬਾਅਦ ਚਲੋ ਖਬਰ ਆ ਗਈ। ਬਟ ਹਜੇ ਵੀ ਮੈਂ ਕਹਿਣਾ ਵੀ ਗੋਲਡੀ ਵੀ ਨਹੀਂ ਮਾਸਟਰਮਾਈਂਡ ਹੋਣਾ, ਗੋਲਡੀ ਦੇ ਪਿੱਛੇ ਵੀ ਕੋਈ ਵੱਡੀ ਅਥਾਰਟੀ ਹੋਣੀ ਹੈ। ਸੋ ਜਿਹੜਾ ਵੀਡੀਓ ਦੇ ਵਿੱਚ ਸਟਿਲ ਮੇਰੀ ਬੇਨਤੀ, ਉਹ ਬੇਨਤੀ ਰਹਿਣੀ ਆ। ਆਪਾਂ ਟਵਿੱਟਰ ਤੇ ਕੀ ਕੁਛ ਕਰਨਾ, ਪਹਿਲਾਂ ਕਤਲਕਾਂਡ ਦੀ ਸਟੋਰੀ ਸੁਣ ਲਿਓ, ਫਿਰ ਆ ਐਂਡ ਤੇ ਮੇਰੀ ਬੇਨਤੀ ਸੁਣ ਲਿਓ। ਪਰ ਬਹੁਤ ਖੁਸ਼ੀ ਦੀ ਗੱਲ ਆ ਕਿ ਉਹਨੂੰ ਆਖਰਕਾਰ ਅਮਰੀਕਾ 'ਚ ਫੜ ਲਿਆ ਗਿਆ, ਬਟ ਹਜੇ ਵੀ ਮਗਰ ਉਹਦੇ ਕੌਣ ਆ, ਉਹ ਹਜੇ ਪਤਾ ਨਹੀਂ।
30 ਮਈ 2022, ਮਾਨਸਾ ਜ਼ਿਲ੍ਹੇ ਦੇ ਬਾਹਰ-ਬਾਹਰ ਜਮਾਂ ਨਾਲ ਲੱਗਦੇ ਪਿੰਡ ਮਾਨਸਾ ਦੇ ਜਵਾਹਰਕੇ ਫਿਰਨੀ ਤੇ ਬਾਈ ਕਾਲੀ ਥਾਰ ਨੂੰ ਘੇਰ ਕੇ ਦੋ ਗੱਡੀਆਂ ਫਾਇਰਿੰਗ ਕਰਦੀਆਂ ਨੇ। ਇਸ ਗੱਡੀ ਦੇ ਵਿੱਚ ਕੌਣ ਹੁੰਦਾ? ਦਿਨ ਦਿਹਾੜੇ ਇਹ ਫਾਇਰਿੰਗ ਹੁੰਦੀ ਆ, ਗੱਡੀਆਂ ਵਾਲੇ ਫਾਇਰ ਕਰਕੇ ਉੱਥੋਂ ਨਿਕਲ ਜਾਂਦੇ ਆ। ਗੱਡੀ ਦੇ ਵਿੱਚ ਇੱਕ 28 ਸਾਲਾਂ ਦਾ ਨੌਜਵਾਨ ਪਿਆ ਹੁੰਦਾ, ਜਿਹਦਾ ਕਿ ਪਰਨਾ ਖੁੱਲ੍ਹ ਗਿਆ ਹੁੰਦਾ, ਜੂੜਾ ਖੁੱਲ੍ਹ ਗਿਆ ਹੁੰਦਾ, ਗੋਲੀਆਂ ਵੱਜੀਆਂ ਹੁੰਦੀਆਂ ਨੇ 10-12 ਤੇ ਸਾਰੀ ਗੱਡੀ ਤੇ 30-32 ਗੋਲੀਆਂ ਵੱਜੀਆਂ ਹੁੰਦੀਆਂ ਨੇ। 29 ਮਈ 2022 ਨੂੰ ਰੈਪਰ, ਸਿੰਗਰ, ਐਕਟਰ, ਪੋਲਿਟਿਕਸ ਤੇ ਮਾਨਸਾ ਦੀ ਸ਼ਾਨ ਤੇ ਦੁਨੀਆ ਦੇ ਵਿੱਚ ਫੇਮਸ ਜਿਹੜਾ ਸਿੰਗਰ ਸਿੱਧੂ ਮੂਸੇਵਾਲਾ ਮਾਰ ਦਿੱਤਾ ਜਾਂਦਾ ਕੁਛ ਕੁ ਭਾੜੇ ਦੇ ਟੱਟੂਆਂ ਵੱਲੋਂ। ਵੀਡੀਓ ਬਣਾਉਣ ਦਾ ਮਕਸਦ ਕੀ ਆ ਵੀ ਅੱਜ ਉਹਦਾ ਬਾਪ ਥਾਂ ਥਾਂ, ਉਹਦੀ ਮਾਂ ਰੁਲ ਰਹੇ ਨੇ ਇਨਸਾਫ ਲਈ। 6 ਮਹੀਨੇ ਹੋ ਗਏ, ਕੋਈ ਇਨਸਾਫ ਨਹੀਂ ਮਿਲਿਆ ਬਾਈ, ਤੇ ਕੋਈ ਬਲੌਗਰ, ਕੋਈ ਯੂਟਿਊਬਰ, ਕੋਈ ਨਹੀਂ ਜਿਹੜਾ ਕਿ ਉਸ ਦੀ ਗੱਲ ਕਰੇ। ਅੱਜ ਆਪਾਂ ਸਾਰੀ ਕਹਾਣੀ ਕਵਰ ਕਰਾਂਗੇ, ਸਿੱਧੂ ਮੂਸੇਵਾਲੇ ਦੇ ਕਤਲਕਾਂਡ ਤੇ ਕੀ ਪਲੈਨਿੰਗ ਸੀ, ਕਿੱਥੇ ਗਏ ਸੀ ਮਾਰ ਕੇ, ਤੇ ਇਸ ਬਣਾਉਣ ਦਾ ਮਕਸਦ ਇਸ ਸਾਰੀ ਸਟੋਰੀ ਦਾ ਸਿਰਫ ਉਹਦੇ ਮਾਂ-ਬਾਪ ਨੂੰ ਇਨਸਾਫ ਦਿਵਾਉਣਾ। ਜਿੰਨੇ ਵੀ ਮੈਨੂੰ ਦੇਖਣ ਵਾਲੇ ਆ, ਮੈਂ ਮਾਨਸਾ ਦਾ ਵਾਸੀ ਹੋਣ ਦੇ ਨਾਤੇ ਜਿੰਨਾ ਵੀ ਕਰ ਸਕਦਾ ਬਲਕੌਰ ਸਿੰਘ ਲਈ ਮੈਂ ਕਰੂੰਗਾ। ਮੈਂ ਦੇਖ ਰਿਹਾ ਸੀ ਵੀ ਕੋਈ ਬੋਲੂਗਾ, ਕੋਈ ਬੋਲੂ, ਬਟ ਕੋਈ ਨਹੀਂ ਬੋਲਦਾ, ਸਾਰੇ ਡਰਦੇ ਨੇ। ਕਹਾਣੀ ਸ਼ੁਰੂ ਕਰਦੇ ਹਾਂ ਜੀ। 29 ਮਈ 2022 ਨੂੰ ਸਿੱਧੂ ਮੂਸੇਵਾਲੇ ਦੀ ਥਾਰ ਨੂੰ ਘੇਰ ਕੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਉਹਨੂੰ ਮਾਰ ਦਿੱਤਾ ਜਾਂਦਾ। ਇਸ ਕਹਾਣੀ ਨੂੰ ਆਪਾਂ ਇੱਥੇ ਹੀ ਪਾਊਜ਼ ਕਰਾਂਗੇ। ਇਹ ਅਸਲ ਪਲੈਨਿੰਗ ਸ਼ੁਰੂ ਹੋਈ ਸੀ ਸਿੱਧੂ ਮੂਸੇਵਾਲੇ ਦੀ ਮੌਤ 29 ਮਈ ਦੀ ਜਿਹੜੀ ਸੀਗੀ, ਇਹ ਪਲੈਨਿੰਗ ਪਹਿਲਾਂ ਤੋਂ ਸਟਾਰਟ ਹੋ ਚੁੱਕੀ ਸੀਗੀ। 7 ਅਗਸਤ 2021 ਨੂੰ ਮੋਹਾਲੀ ਦੇ ਵਿੱਚ ਅਕਾਲੀ ਆਗੂ ਮਿੱਕੀ ਮਿੱਡੂ ਖੇੜਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਕਤਲ ਕਰਨ ਤੋਂ ਬਾਅਦ ਜਿਹੜੀ ਗ੍ਰਿਫਤਾਰੀ ਹੁੰਦੀ ਆ, ਉੱਥੋਂ ਇਹ ਪਤਾ ਲੱਗਦਾ ਵੀ ਇਸ ਨੂੰ ਮਾਰਨ ਪਿੱਛੇ ਇੱਕ ਸਿੰਗਰ ਦੇ ਮੈਨੇਜਰ ਦਾ ਹੱਥ ਆ। ਮੈਨੇਜਰ ਸ਼ਗਨਪ੍ਰੀਤ, ਤੇ ਉਹ ਸਿੰਗਰ ਕੌਣ ਸੀ? ਸਿੱਧੂ ਮੂਸੇਵਾਲਾ। ਮਿੱਡੂ ਖੇੜਾ ਜਿਹੜਾ ਸੀਗਾ ਉਹ ਸੀਗਾ ਖਾਸ ਲਾਰੈਂਸ ਬਿਸ਼ਨੋਈ, ਜਿਹੜਾ ਕਿ ਨਾਰਥ ਇੰਡੀਆ ਦਾ ਫੇਮਸ ਗੈਂਗਸਟਰ, ਜੋ ਕਿ ਤਿਹਾੜ ਜੇਲ੍ਹ ਦੇ ਵਿੱਚ ਸੀ। ਉਹਦੇ ਕੋਲੇ ਖਬਰ ਪਹੁੰਚਦੀ ਆ, ਉਹ ਨਾਲ ਦੀ ਨਾਲ ਆਪਦੇ ਭਰਾ ਜਿਹੜਾ ਕੈਨੇਡਾ ਵਿੱਚ ਬੈਠਾ ਗੋਲਡੀ ਬਰਾੜ, ਉਹਨੂੰ ਖਬਰ ਪਹੁੰਚਾਉਂਦਾ। ਗੋਲਡੀ ਬਰਾੜ ਦਾ ਭਰਾ ਗੁਰਲਾਲ ਵੀ ਥੋੜ੍ਹਾ ਟਾਈਮ ਪਹਿਲਾਂ ਮਰਿਆ ਹੁੰਦਾ, ਉਦੋਂ ਵੀ ਇਹ ਪਤਾ ਲੱਗਦਾ ਵੀ ਇਹਦਾ ਕਤਲ ਸ਼ਾਇਦ ਸਿੱਧੂ ਮੂਸੇਵਾਲੇ ਨੇ ਕਰਾਇਆ। ਇਹ ਖਬਰਾਂ ਪਹੁੰਚਦੀਆਂ ਨੇ। ਸੋ ਲਾਰੈਂਸ ਬਿਸ਼ਨੋਈ ਜੇਲ੍ਹ 'ਚ ਹੁੰਦਾ ਤੇ ਗੋਲਡੀ ਹੁੰਦਾ ਕੈਨੇਡਾ, ਤੇ ਉਹ ਬਦਲਾ ਲੈਣਾ ਚਾਹੁੰਦੇ ਹੁੰਦੇ ਨੇ, ਪਰ ਇਹ ਦੋਨੇ ਹੀ ਬਾਹਰ ਹੁੰਦੇ ਨੇ, ਇੱਕ ਜੇਲ੍ਹ 'ਚ ਹੁੰਦਾ ਤੇ ਬਦਲਾ ਨਹੀਂ ਲੈਂਦੇ। ਇਹ ਉਦੋਂ ਪਲੈਨਿੰਗ ਸ਼ੁਰੂ ਕਰ ਲੈਂਦੇ ਨੇ ਅਗਸਤ ਮਹੀਨੇ 'ਚ ਵੀ ਆਪਾਂ ਸਿੱਧੂ ਨੂੰ ਮਾਰਨਾ। ਸ਼ਗਨਪ੍ਰੀਤ ਨੂੰ ਫੜਨ ਜਾਂਦੀ ਹੈ ਪੁਲਿਸ, ਉਹ ਪਹਿਲਾਂ ਹੀ ਆਸਟ੍ਰੇਲੀਆ ਨਿਕਲ ਜਾਂਦਾ। ਹੁਣ ਰਹਿ ਗਿਆ ਸਿੱਧੂ ਮੂਸੇਵਾਲਾ। ਮੂਸੇਵਾਲੇ ਦੀ ਪਲੈਨਿੰਗ ਸ਼ੁਰੂ ਹੋ ਜਾਂਦੀ ਹੈ ਮਾਰਨ ਦੀ, ਤੇ ਇਹ ਪਹਾੜ ਦੇ ਟੱਟੂ ਲੱਭਦੇ ਆ ਤੇ ਇੱਕ ਇਹਨਾਂ ਨੂੰ ਬੰਦਾ ਮਿਲਦਾ ਸ਼ਾਹਰੁਖ। ਸ਼ਾਹਰੁਖ ਨਾਂ ਦਾ ਬੰਦਾ ਜਿਹੜਾ ਕਿ ਮਾੜਾ ਮੋਟਾ ਛੋਟਾ ਮੋਟਾ ਗੈਂਗਸਟਰ ਹੁੰਦਾ ਦਿੱਲੀ ਦੇ ਵਿੱਚ, ਤੇ ਉਹਨੂੰ ਭੇਜਦੇ ਆ ਵੀ ਤੈਨੂੰ ਅਸੀਂ ਫਿਰੌਤੀ ਦਿੰਨੇ ਆ ਤੇ ਤੂੰ ਮਾਨਸਾ ਜਾ ਕੇ ਰੈਕੀ ਕਰ ਤੇ ਮਾਨਸਾ ਜ਼ਿਲ੍ਹੇ ਦੇ ਆਸੇ-ਪਾਸੇ ਜਾ ਕੇ ਕਿੱਧਰ ਜਾਂਦਾ ਸਿੱਧੂ ਸਾਰਾ ਕੁਝ ਦੱਸ ਤੇ ਤੂੰ ਮਾਰ। ਸ਼ਾਹਰੁਖ ਇੱਥੇ ਆਉਂਦਾ ਜੀ, ਆ ਕੇ 9-10 ਦਿਨ ਦੇਖਦਾ, ਉਹ ਤੋਂ ਬਾਅਦ ਕੋਈ ਇਤਲਾਹ ਕਰ ਦਿੰਦਾ ਇਹਦੀ ਵੀ ਇਹ ਜਿਹੜਾ ਦਿੱਲੀ ਦਾ ਭਗੌੜਾ ਇਹ ਇੱਥੇ ਫਿਰਦਾ। ਦਿੱਲੀ ਪੁਲਿਸ ਉਹਨੂੰ ਫੜ ਲੈਂਦੀ ਹੈ ਸ਼ਾਹਰੁਖ ਨੂੰ। ਦਿੱਲੀ ਪੁਲਿਸ ਉਹਨੂੰ ਫੜ ਕੇ ਉਹ ਉੱਥੇ ਵੀ ਕਹਿ ਦਿੰਦਾ ਵੀ ਜਦੋਂ ਪੁਲਿਸ ਪੁੱਛਦੇ ਕਹਿੰਦੇ ਵੀ ਤੂੰ ਇੱਥੇ ਕੀ ਕਰਦਾ ਸੀ, ਕਹਿੰਦਾ ਵੀ ਮੈਂ ਸਿੱਧੂ ਮੂਸੇਵਾਲੇ ਦੀ ਫਿਰੌਤੀ ਲਈ ਸੀਗੀ। ਤੇ ਦਿੱਲੀ ਪੁਲਿਸ ਪੰਜਾਬ ਨੂੰ ਆਗਾਹ ਕਰ ਦਿੰਦੀ ਹੈ ਵੀ ਸਿੱਧੂ ਮੂਸੇਵਾਲੇ ਦੀ ਮੌਤ ਪਿੱਛੇ ਪਲੈਨਿੰਗ ਚੱਲ ਰਹੀ ਆ। ਇਸੇ ਕਰਕੇ ਸਿੱਧੂ ਦੇ ਗਾਣੇ ਵੀ ਕਈ ਆ ਗਏ ਸੀ ਨਾ, ਵੀ ਕਈ ਨਾਂ ਲੈਣਾ ਚਾਹੁੰਦੇ ਵੀ ਆਪਦਾ ਫੇਮਸ ਹੋਣ ਲਈ, ਚਲੋ ਗਾਣੇ ਆਏ ਆਪਾਂ ਨੂੰ ਪਤਾ ਹੀ ਆ ਨਾ, ਲਾਸਟ ਰਾਈਡ ਆਇਆ। ਪਰ ਇੱਥੇ ਹੀ ਹੁਣ ਪਲੈਨਿੰਗ, ਪਹਿਲਾ ਪਲਾਨ ਚੌਪਟ ਹੋ ਗਿਆ ਸੀ ਬਿਸ਼ਨੋਈ ਦਾ ਤੇ ਗੋਲਡੀ ਦਾ। ਹੁਣ ਉਹ ਚਾਹੁੰਦੇ ਸੀ ਵੀ ਕੀ ਕਰੀਏ, ਇੰਨੀ ਵੋਟਾਂ ਆ ਜਾਂਦੀਆਂ ਨੇ ਹਨਾ ਅਗਸਤ ਮਹੀਨੇ 'ਚ, ਜਿੱਦਾਂ ਸਿੱਧੂ ਮੂਸੇਵਾਲਾ ਕਾਂਗਰਸ ਵੱਲੋਂ ਖੜ੍ਹਾ ਹੋ ਜਾਂਦਾ 3 ਦਸੰਬਰ ਨੂੰ ਕਾਂਗਰਸ ਵੱਲੋਂ ਖੜ੍ਹਾ ਹੋ ਜਾਂਦਾ, ਉਦੋਂ ਵੀ ਵਿਰੋਧ ਹੁੰਦਾ, ਫੋਲਰ ਡਿੱਗਦੇ ਨੇ ਬਾਈ ਦੇ ਨਾ, ਬਹੁਤ ਵਿਰੋਧ ਹੁੰਦਾ। ਚਲੋ ਜੀ ਉਹ ਕਾਂਗਰਸ ਜੁਆਇਨ ਕਰ ਲੈਂਦਾ, ਸਿਕਿਉਰਿਟੀ ਟਾਈਟ ਹੋ ਜਾਂਦੀ ਆ, ਤਾਂ ਗੋਲਡੀ ਇਸ ਮਾਮਲੇ ਨੂੰ ਠੰਡੇ ਬਸਤੇ 'ਚ ਪਾ ਦਿੰਦਾ ਵੀ ਆਪਾਂ ਰੁੱਕ ਕੇ ਦੇਖਦੇ ਹਾਂ। ਸੋ ਹੌਲੀ ਹੌਲੀ ਚਲੋ ਮਾਰਚ ਮਹੀਨਾ ਆਉਂਦਾ, ਸਿੱਧੂ ਹਾਰ ਜਾਂਦਾ, ਉਹ ਤੋਂ ਬਾਅਦ ਫਿਰ ਇਹ ਗਰਮਾ ਗਰਮਾ ਹੋਣ ਲੱਗ ਜਾਂਦਾ। ਹੁਣ ਬਿਸ਼ਨੋਈ ਤੇ ਗੋਲਡੀ ਟੀਮਾਂ ਬਣਾਉਂਦੇ ਨੇ ਇਹਨੂੰ ਮਾਰਨ ਦੇ ਲਈ। ਤਿੰਨ ਟੀਮਾਂ ਬਣਾਈ ਜਾਂਦੀਆਂ ਨੇ, ਜਿਹਦੇ ਵਿੱਚ 6 ਬੰਦੇ ਹਾਇਰ ਕਰਦਾ ਗੋਲਡੀ। ਤਿੰਨ ਟੀਮਾਂ ਦੇ ਵਿੱਚ ਇੱਕ ਜਿਹੜੀ ਕਿ ਰੈਕੀ ਕਰਦੀ ਹੁੰਦੀ ਹੈ, ਇੱਕ ਹਥਿਆਰ ਲਿਆ ਕੇ ਦਿੰਦੀ ਹੈ ਤੇ ਇੱਕ ਨੂੰ ਮਾਰਨ ਦੀ ਪਲੈਨਿੰਗ ਵੱਖ-ਵੱਖ ਤਰੀਕੇ ਨਾਲ। ਤੇ ਇਹ 27 ਮਈ ਨੂੰ ਜਿਹੜੇ ਇਹ ਪਹਾੜੇ ਦੇ ਟੱਟੂ ਸੀਗੇ, 27 ਮਈ ਨੂੰ ਮਾਨਸਾ ਪਹੁੰਚੇ। ਮਾਨਸਾ ਪਹੁੰਚ ਕੇ ਤੇ ਕਿਉਂਕਿ ਜਦੋਂ ਬਾਅਦ ਚ ਪੁਲਿਸ ਨੇ ਦੇਖੀਆਂ ਕਰੋਲਾ ਤੇ ਬਲੈਰੋ ਨਾਂ ਦੀ ਗੱਡੀਆਂ, ਜਿੱਦਾਂ ਬਲੈਰੋ ਤੇ ਕਰੋਲਾ ਗੱਡੀਆਂ CCTV ਕੈਮਰੇ 'ਚ ਮਿਲੀਆਂ ਇਹਨਾਂ ਨੂੰ।
ਸਿੱਧੂ ਕੋਲੇ ਬੁਲਟ ਪ੍ਰੂਫ ਗੱਡੀ ਸੀਗੀ, ਇਹਦੀ ਰੈਕੀ ਸਾਰਾ ਕੁਝ ਆਇਆ ਤੇ ਕਦੋਂ ਉਹ ਥਾਰ 'ਚ ਬੈਠਿਆ। ਇਹਦੇ ਲਈ ਇੱਕ ਪਹਾੜੇ ਦਾ ਟੱਟੂ ਮਿਲਿਆ ਇਹਨਾਂ ਨੂੰ ਕੇਕੜਾ, ਜਿਹੜਾ ਕਿ ਲੋਕਲ ਸੀਗਾ, ਜਿਹੜਾ ਕਿ ਸਿੱਧੂ ਦਾ ਫੈਨ ਬਣਿਆ, ਉਹਦੇ ਨਾਲ ਫੋਟੋਆਂ ਵੀ ਕਰਾਈਆਂ, ਉਹਨੂੰ ਮਿਲਦਾ ਰਿਹਾ, ਸਾਰੀ ਰੈਕੀ ਗੋਲਡੀ ਬਰਾੜ ਨੂੰ ਉਹ ਦਿੰਦਾ ਰਿਹਾ। ਅੱਜ ਮੈਂ ਗੱਲਾਂ ਤਾਂ ਦੱਸਦਾ ਕਿਉਂਕਿ ਪੂਰੀ ਵੀਡੀਓ ਪੰਜਾਬੀ ਦੇ ਵਿੱਚ ਬੇਸ਼ੱਕ ਰਿਤੇਸ਼ ਲੱਖੀ ਨੇ, ਪਰ ਬਹੁਤ ਵੀਡੀਓ ਨੇ ਲੋਕਾਂ ਨੂੰ ਸਮਝ ਨਹੀਂ ਵੀ ਕਿੱਥੋਂ ਕਿੱਥੋਂ ਸਟਾਰਟ ਹੋਇਆ ਸੀ। ਸੋ ਸਿੰਪਲ 20 ਕੁ ਮਿੰਟਾਂ 'ਚ ਮੈਂ ਕਵਰ ਕਰ ਦੂੰਗਾ। ਸੋ ਉਹ ਤੋਂ ਬਾਅਦ 28 ਤਰੀਕ ਦੀ ਰਾਤ ਨੂੰ, ਜਿੱਦਾਂ 28 ਤਰੀਕ ਨੂੰ ਐਲਾਨ ਹੋ ਜਾਂਦਾ ਪੰਜਾਬ ਪੁਲਿਸ ਸਰਕਾਰ ਵੱਲੋਂ ਵੀ ਜਿਹੜੀ ਸਿਕਿਉਰਿਟੀ ਘਟਾ ਦਿਓ। 28 ਤਰੀਕ ਨੂੰ ਸਿਕਿਉਰਿਟੀ ਘਟ ਜਾਂਦੀ ਹੈ, ਇਹਨਾਂ ਨੂੰ ਖਬਰ ਮਿਲ ਜਾਂਦੀ, 29 ਤਰੀਕ ਨੂੰ ਸਿੱਧੂ ਮੂਸੇਵਾਲੇ ਨੂੰ ਮਾਰ ਦਿੱਤਾ ਜਾਂਦਾ। ਇਹ ਮਾਰ ਕੇ ਜਾਂਦੇ ਕਿੱਥੇ ਨੇ? ਇਹ ਸਿੱਧੂ ਨੂੰ ਉੱਥੇ ਘੇਰ ਕੇ ਮਾਰ ਦਿੰਦੇ ਆ ਹਨਾ। ਮਾਰ ਕੇ ਉਹ ਤੋਂ ਬਾਅਦ ਜਦੋਂ ਸਿੱਧੂ ਮੂਸੇਵਾਲੇ ਨੂੰ ਮਾਰ ਦਿੰਦੇ ਆ, ਉਹ ਤੋਂ ਬਾਅਦ ਇਹ ਰਾਹ ਦੇ ਵਿੱਚ ਇੱਕ ਇਹਨਾਂ ਦੀ ਗੱਡੀ ਦਾ ਤਾਕੀ ਜਾਮ ਹੋ ਜਾਂਦੀ ਜਿਹੜੀ ਮਤਲਬ ਕਰੋਲਾ ਹੁੰਦੀ ਆ, ਤੇ ਇਹ ਉੱਥੇ ਅਲਟੋ ਗੱਡੀ ਵਾਲੇ ਨੂੰ ਘੇਰਦੇ ਨੇ ਤੇ ਉਹਨੂੰ ਗੱਡੀ ਖੋਹ ਕੇ ਨਿਕਲ ਜਾਂਦੇ ਆ। ਹੁਣ ਤਫਤੀਸ਼ ਹੁੰਦੀ ਆ ਵੀ ਇਹ ਕਿੱਥੇ ਜਾਂਦੇ ਨੇ, ਕੀ ਹੁੰਦੇ ਨੇ, ਇਹ ਕਿੱਥੇ ਜਾਂਦੇ ਨੇ। ਇਹ ਜਾਣ ਤੋਂ ਪਹਿਲਾਂ ਇਹ ਕਹਾਣੀ ਨੂੰ ਆਪਾਂ ਲੈ ਚੱਲਦੇ ਹਾਂ ਥੋੜ੍ਹਾ ਜਿਹਾ ਅੱਗੇ। ਆਪਾਂ ਪਹੁੰਚਦੇ ਹਾਂ, ਕਿਉਂਕਿ ਇਹ ਤੋਂ ਬਾਅਦ ਬਹੁਤ ਲੋਕਾਂ ਨੇ ਦਾਅਵਾ ਕੀਤਾ, ਇਹਦਾ ਇੱਕ ਭਾਣਜਾ ਸੀਗਾ, ਉਹ ਕਹਿੰਦਾ ਮੈਂ ਮਾਰਿਆ ਸਿੱਧੂ ਨੂੰ, ਕੋਈ ਕਹਿੰਦਾ ਕਿ ਮੈਂ ਮਾਰਿਆ।
ਨੂੰ।
ਕੱਛ ਗੁਜਰਾਤ ਦੇ ਇਲਾਕੇ ਵਿੱਚ ਇੱਕ ਪ੍ਰਿਆਪਤ ਫੌਜੀ ਨਾਂ ਦਾ ਬੰਦਾ ਫੜਿਆ ਜਾਂਦਾ, ਜਿਹੜਾ ਕਿ ਸੋਨੀਪਤ ਦਾ ਸੀਗਾ, ਜਿਹੜਾ ਕਿ ਦੋ ਕਤਲਾਂ ਦੇ ਵਿੱਚ ਜੇਲ੍ਹ ਦੇ ਵਿੱਚ ਸੀਗਾ, ਪਰੋਲ ਪਰੂਲ ਤੇ ਬਾਹਰ ਆਇਆ ਸੀ। ਮੈਂ ਤਾਂ ਪੰਜਾਬ ਦੀ ਸਮਝ ਨਹੀਂ ਆਉਂਦੀ, ਜਿਹੜਾ ਕਤਲ ਕਰਕੇ ਉਹ ਵੀ ਬਾਹਰ ਫਿਰਦਾ ਤੁਰਿਆ, ਯਾਰ ਹੈਰਾਨ ਆ ਮੈਂ ਤਾਂ ਨਾ। ਉਹ ਬਾਹਰ ਆਇਆ ਸੀ, ਉਹ ਗੋਲਡੀ ਦਾ ਬੰਦਾ ਸੀਗਾ, ਠੀਕ ਆ। ਉਹਦੇ ਨਾਲ ਇੱਕ ਬੰਦਾ ਹੋਰ ਸੀਗਾ। ਇਹ ਬੰਦਿਆਂ ਦੀਆਂ ਫੋਟੋਆਂ ਪਹਿਲਾਂ ਪੁਲਿਸ ਕੋਲੇ ਸੀਗੀਆਂ, ਕਿਉਂਕਿ 25 ਤਰੀਕ ਨੂੰ ਇਹ ਤੇਲ ਪਵਾਉਂਦੇ ਦੇਖੇ ਸੀਗੇ ਪੁਲਿਸ ਨੇ, ਇੱਕ ਜਿੱਦਾਂ ਫਤਿਹਾਬਾਦ ਦੇ ਮਤਲਬ ਕਿ ਤੇਲ ਸਟੇਸ਼ਨ, ਜਿਹੜਾ ਆਪਣਾ ਗੈਸ ਸਟੇਸ਼ਨ ਤੋਂ। ਸੋ ਪੁਲਿਸ ਨੂੰ ਪਤਾ ਲੱਗ ਗਿਆ, ਪੁਲਿਸ ਨੇ ਚੱਕ ਲਿਆ ਤੇ ਇਹ ਸਾਰੀ ਸਟੋਰੀ ਸੁਣਾਉਂਦੇ ਆ। 29 ਮਈ ਤੋਂ ਲਗਭਗ 8-10 ਦਿਨ ਪਹਿਲਾਂ ਇਹ ਇਸ ਇਲਾਕੇ ਵਿੱਚ ਪਹੁੰਚ ਗਏ ਸੀ। ਇਹ ਦੋ ਪਾਰਟੀਆਂ ਬਣਾਈਆਂ ਸੀ, ਇੱਕ ਬਲੈਰੋ ਦੇ ਵਿੱਚ ਸੀਗੀ, ਇੱਕ ਹੈਗੀ ਸੀਗੀ ਕਰੋਲਾ ਦੇ ਵਿੱਚ। ਤੇ ਕਸ਼ਿਸ਼ ਤੇ ਪ੍ਰਿਆਪਤ ਇਹ ਚਲਾ ਰਹੇ ਸੀ ਬਲੈਰੋ ਗੱਡੀ, ਇਹਦੇ ਨਾਲ ਬੈਠੇ ਸੀਗੇ ਤਿੰਨ ਹੋਰ, ਅੰਕਿਤ ਹੋਰੀ, ਮੁੰਡੀ ਮੰਡੀ, ਪ੍ਰਿਆ, ਇਹ ਤਿੰਨ, ਇਹ ਅਲੱਗ ਗੱਡੀ ਸੀਗੇ, ਦੂਜੀ ਇੱਕ ਅਲੱਗ ਗੱਡੀ ਸੀ। ਪ੍ਰਿਆਪਤ ਕੋਲੇ ਸੀਗੀ AK-47, ਬਾਕੀਆਂ ਕੋਲੇ ਪਿਸਟਲ ਸੀਗੇ। ਇਹ ਪਹੁੰਚੇ, ਚਲੋ ਜੀ ਇਹਨਾਂ ਨਾਲ ਦੋ ਬੰਦੇ ਹੋਰ ਮਿਲੇ ਪੰਜਾਬ ਦੇ, ਟੋਟਲ ਇਹ 6 ਜਣੇ ਹੋ ਗਏ ਨਾ। ਕੇਕੜੇ ਨੇ ਸਾਰਾ ਕੁਝ ਦੱਸਤਾ ਵੀ ਸਿੱਧੂ ਅੱਜ ਥਾਰ 'ਚ ਬਹਿ ਗਿਆ, ਰਿਸ਼ਤੇਦਾਰੀ ਕੋਲੇ ਚੱਲਿਆ, ਇੱਦਾਂ ਇੱਦਾਂ ਕਰਕੇ ਹੈ ਨਾ, ਤੁਹਾਨੂੰ ਪਤਾ ਹੀ ਆ ਬਾਕੀ ਸਟੋਰੀ ਦਾ ਵੀ। ਚਲੋ ਰਿਸ਼ਤੇਦਾਰੀ ਚੱਲਿਆ ਸੀਗਾ, ਦੂਜੀ ਗੱਡੀ ਚੱਕੀ ਨਹੀਂ, ਸਿਕਿਉਰਿਟੀ ਘੱਟ ਗਈ ਸੀ, ਥਾਰ 'ਚ ਬਹਿ ਗਏ, ਨਾਲ ਰਿਸ਼ਤੇਦਾਰ ਸੀ, ਇੱਕ ਦੋਸਤ ਸੀ, ਕਹਿੰਦਾ ਵੀ ਅੱਜ ਆਪਾਂ ਚੱਲ ਕੇ ਪਤਾ ਲੈ ਕੇ ਆਉਂਦੇ ਹਾਂ ਨਾ ਨਾਲ ਹੀ ਨਾ। ਤਾਂ ਇਹਨਾਂ ਦਾ ਜਿੱਦਾਂ ਹੁਣ ਤੁਸੀਂ ਮੈਪ ਦੇਖ ਲਓ ਵੀ ਜਵਾਹਰਕੇ ਨੂੰ ਜਾਣ ਲਈ ਦੋ ਰਾਹ ਜਾਂਦੇ ਆ, ਜਾਂ ਤਾਂ ਸੂਏ ਸੂਏ ਤੇ ਜਾਂ ਮਾਨਸਾ ਵਿੱਚ ਦੀ। ਇਹਨਾਂ ਦਾ ਪਲਾਨ ਸੀਗਾ ਵੀ ਇਹਨੂੰ ਸੂਏ ਤੇ ਘੇਰ ਕੇ ਮਾਰ ਦੇਣਾ, ਪਰ ਉਹਦੇ ਬਾਈ ਸਿੱਧੂ ਮਾਨਸਾ ਵਿੱਚ ਦੀ ਜਾਂਦਾ। ਉਹ ਤੋਂ ਬਾਅਦ ਜਿੱਥੇ ਮਰਦਾ ਤੁਹਾਨੂੰ ਪਤਾ ਹੀ ਹੈ ਨਾ, ਕੇਕੜਾ ਸਾਰਾ ਕੁਝ ਦੱਸ ਦਿੰਦਾ। ਇਹਨਾਂ ਕੋਲੇ ਗ੍ਰਨੇਡ ਵੀ ਹੁੰਦੇ ਆ ਵੀ ਜੇ ਰੱਬ ਨਾ ਕਰੇ ਸਾਡਾ ਪਲਾਨ ਫੇਲ ਹੋ ਗਿਆ ਤਾਂ ਗ੍ਰਨੇਡਾਂ ਉਡਾ ਦੇਣਾ। ਪਲਾਨ ਪੂਰਾ ਪੁਖਤਾ ਐਂ ਬਣਾ ਕੇ ਆਏ ਸੀਗੇ।
ਉਹ ਤੋਂ ਬਾਅਦ ਕਰੋਲਾ ਤੇ ਬਲੈਰੋ ਗੱਡੀ, ਕਰੋਲਾ ਓਵਰਟੇਕ ਕਰਦੀ ਆ, ਉਹ ਤੋਂ ਨਿਕਲ ਕੇ ਪ੍ਰਿਆ ਫੌਜੀ ਜਿਹੜਾ ਹੈਗਾ, ਪ੍ਰਿਆ ਵਰਤ ਫੌਜੀ ਨਾਂ ਦਾ ਬੰਦਾ, ਇਹ ਮਾਰਦਾ ਸਿੱਧੂ ਮੂਸੇਵਾਲੇ ਨੂੰ, ਗੋਲੀਆਂ ਮਾਰਦਾ। ਸਿੱਧੂ ਕੋਲੇ ਪਿਸਟਲ ਹੁੰਦਾ, ਜਵਾਬੀ ਕਾਰਵਾਈ ਹੁੰਦੀ ਜਾਂ ਨਾ ਹੁੰਦੀ, ਉਹਦੇ ਬਾਰੇ ਗੱਲ ਨਹੀਂ ਕਰਨੀ। ਉਸ ਦਿਨ ਸਿੱਧੂ ਮੂਸੇਵਾਲੇ ਦੀ ਮੌਤ ਟਲ ਵੀ ਸਕਦੀ ਸੀ। ਕਿਹੜੀ ਗੱਲ ਕਰਕੇ? ਇੱਕ ਅਮਿਤ ਡਾਗਰ ਨਾਂ ਦਾ ਬੰਦਾ ਹੋਇਆ ਜਿਹੜਾ ਕਿ ਗੈਂਗਸਟਰ ਸੀਗਾ, ਉਹ ਬਿਸ਼ਨੋਈ ਤੋਂ ਪੈਸੇ ਵੀ ਮੰਗਦਾ ਸੀ। ਬਿਸ਼ਨੋਈ ਕਿਤੇ ਨਾ ਕਿਤੇ ਖਾਰ ਰੱਖਦਾ ਸੀਗਾ, ਬਿਸ਼ਨੋਈ ਉਹਨੂੰ ਮਾਰਨਾ ਚਾਹੁੰਦਾ ਸੀ, ਬਟ ਉਹ ਫੜਿਆ ਗਿਆ ਪੁਲਿਸ ਵੱਲੋਂ। ਸੋ ਸਿੱਧੂ ਮੂਸੇਵਾਲਾ ਟਾਰਗੇਟ ਬਣਿਆ। ਚਲੋ ਜੀ, ਹੁਣ ਕਿਸ ਨੇ ਮਾਰਿਆ, ਇਹ ਗੱਲਬਾਤ ਕਰਦੇ ਆਂ ਵੀ ਆਖਰ ਮਾਰਿਆ ਕਿਹਨੇ ਸੀਗਾ। ਕਰੋਲਾ ਗੱਡੀ ਦੇ ਵਿੱਚ ਪ੍ਰਿਆਵਰ ਫੌਜੀ ਨਾਂ ਦਾ ਹੀ ਬੰਦਾ ਗੱਡੀ ਚਲਾ ਰਿਹਾ ਸੀਗਾ। ਉਹ ਤੋਂ ਬਾਅਦ ਬਲੈਰੋ ਗੱਡੀ ਸੀਗੀ, ਕਰੋਲਾ ਓਵਰਟੇਕ ਕਰਦੀ ਆ, ਉਹ ਚੋਂ ਨਿਕਲ ਕੇ ਮਾਰਦਾ। ਉਹ ਤੋਂ ਬਾਅਦ ਕਰੋਲਾ ਓਵਰਟੇਕ ਕਰਕੇ ਰੋਕਦੀ, ਉਹ ਤੋਂ ਬਾਅਦ ਉਹ ਦੂਜੇ ਗੱਡੀਆਂ ਤੁਹਾਨੂੰ ਪਤਾ, ਤੁਸੀਂ ਵੀਡੀਓ ਦੇਖਿਆ ਹਨਾ, ਮਾਰ ਦਿੰਦੇ। ਓਕੇ ਜੀ, ਮਾਰ ਕੇ ਜਾਂਦੇ ਕਿੱਥੇ ਆ ਇਹ? ਹੁਣ ਥੋੜਾ ਜਿਹਾ ਪਿੱਛੇ ਜਾਂਦੇ ਆ ਆਪਾਂ। 28 ਮਈ 2022 ਨੂੰ 5 ਸ਼ੂਟਰ ਹਰਿਆਣੇ ਦੇ, 2 ਪੰਜਾਬ ਦੇ ਹੁੰਦੇ ਆ, 7 ਬੰਦੇ ਹੁੰਦੇ ਟੋਟਲ। ਇਹ ਇਹਨਾਂ ਦਾ ਹੁੰਦਾ ਪਲਾਨ ਵੀ ਆਪਾਂ ਉੱਥੇ ਇੱਕ ਨੇੜੇ ਢਾਬੇ ਤੇ ਰੁਕਾਂਗੇ, 18 ਕਿਲੋਮੀਟਰ ਢਾਬਾ ਹੋਊਗਾ, ਉੱਥੇ ਰੁਕਾਂਗੇ ਤੇ ਸਾਰੇ ਉੱਥੇ ਹੀ ਮਿਲਾਂਗੇ ਦੁਬਾਰੇ। ਕੇਸ਼ਵ ਨੂੰ ਉੱਥੇ ਛੱਡ ਕੇ ਬਾਕੀ ਇਹ ਕਰੋਲਾ ਤੇ ਦੂਜੀ ਗੱਡੀ ਲੈ ਕੇ ਨਿਕਲ ਜਾਂਦੇ ਆ। ਮਾਰ ਕੇ ਵਾਪਸ ਉਧਰੋਂ ਫੋਨ ਆ ਜਾਂਦਾ ਡਾਕਟਰ ਕਹਿੰਦੇ ਨੇ ਗੋਲਡੀ ਨੂੰ। ਗੋਲਡੀ ਹਰ ਬਾਰ-ਬਾਰ ਗੱਲ ਗੱਲ ਉਹਨੂੰ ਦੱਸ ਰਿਹਾ ਹੁੰਦਾ ਵੀ ਇੰਨੇ ਵਜੇ ਆਇਆ ਆਉਣਾ, ਇੰਨੇ ਵਜੇ ਆਇਆ ਆਉਣਾ, ਇੰਨੇ ਵਜੇ ਆਇਆ ਆਉਣਾ। ਉਹ ਦੱਸਦਾ, ਉਹ ਕਹਿੰਦਾ ਵੀ ਖਿੰਡ ਜਿਓ ਤੁਸੀਂ। ਸੋ ਉਹ ਤੋਂ ਬਾਅਦ ਇਹ 7 ਬੰਦੇ ਸੀਗੇ ਟੋਟਲ, ਕੇਸ਼ਵ ਢਾਬੇ ਤੇ ਰਹਿ ਗਿਆ ਸੀ। ਸੋ ਉਹ ਤੋਂ ਬਾਅਦ ਇਹ ਅਲੱਗ-ਅਲੱਗ ਹੋ ਜਾਂਦੇ ਆ। ਕਿੱਥੇ ਜਾਂਦੇ ਆ ਜੀ? ਜਿਹਦੇ ਫਤਿਹਾਬਾਦ, ਉੱਥੇ ਰਾਮ ਨਿਵਾਸ ਬੰਦਾ ਇਹਨਾਂ ਨੂੰ ਸਾਂਭਦਾ। ਸਿੱਧੂ ਮੂਸੇਵਾਲੇ ਨੂੰ ਮਾਰਨ ਤੋਂ ਬਾਅਦ ਮਾਨਸਾ ਤੋਂ 62 ਕਿਲੋਮੀਟਰ ਫਤਿਹਾਬਾਦ ਇਹ ਰਹਿੰਦੇ ਆ ਹੋਟਲ ਦੇ ਵਿੱਚ, ਸਾਂਵਰੀਆ, ਬੀਅਰ ਪੀਂਦੇ ਨੇ, ਚਿੱਲ ਮਾਰਦੇ ਆ 62 ਕਿਲੋਮੀਟਰ। ਉਹ ਤੋਂ ਬਾਅਦ ਜਾਂਦੇ ਆ 29 ਤਰੀਕ ਨੂੰ ਇਹ ਕਾਂਡ ਹੋਇਆ, ਰਾਤ ਨੂੰ ਪਹੁੰਚਦੇ ਆ। 30 ਤਰੀਕ ਨੂੰ ਅਗਲੇ ਦਿਨ ਇਹ 10:30 ਵਜੇ ਉੱਠ ਕੇ ਇਹ ਜਾਂਦੇ ਆ ਜੀ ਰੋਹਤਕ ਹਾਂਸੀ, ਹਾਂਸੀ ਇੱਧਰ ਹਰਿਆਣੇ 'ਚ ਪੈਂਦਾ, ਹਾਂਸੀ ਪਹੁੰਚਦੇ ਆ। ਹਾਂਸੀ ਤੋਂ ਬਾਅਦ ਇਹ ਉੱਥੋਂ 156 ਕਿਲੋਮੀਟਰ ਜਾਂਦੇ ਆ ਭਵਾਨੀ। ਉਹ ਤੋਂ ਬਾਅਦ ਕੁਛ ਗੁਜਰਾਤ ਏਰੀਏ ਦੇ ਨਿਕਲ ਜਾਂਦੇ ਆ, ਕੁਛ ਕੁ ਅਹਿਮਦਾਬਾਦ ਵਾਲੇ ਪਾਸੇ ਨਿਕਲ ਜਾਂਦੇ ਆ। ਗੁਜਰਾਤ ਵਾਲੇ ਤਾਂ ਤੁਹਾਨੂੰ ਪਤਾ ਹੀ ਆ, ਫੜੇ ਜਾਂਦੇ ਆ ਉਹ ਦੋਨੇ ਜਣੇ, ਹਨਾ, ਪ੍ਰਿਆਵਰ ਫੌਜੀ ਤੇ ਦੂਜਾ। ਤੇ ਬਾਕੀ ਬਾਅਦ 'ਚ ਤੁਹਾਨੂੰ ਪਤਾ ਦੋ ਬੰਦੇ ਆਹ ਹੁਣ ਪਿੱਛੇ ਜੇ ਕੀਤਾ ਸੀ ਸ਼ੂਟ, ਹਨਾ, ਪੁਲਿਸ ਵਾਲਿਆਂ ਨੇ ਬਾਰਡਰ ਤੇ ਫੜੇ ਸੀਗੇ, ਮੁਕਾਬਲਾ ਬਣਾਇਆ ਸੀ ਘਰ ਦੇ ਵਿੱਚ। ਸੋ ਹੁਣ ਗੱਲ ਕਾਰਨ ਕੀ ਆ ਵੀ ਵੀਡੀਓ ਬਣਾਉਣ ਦਾ ਕਾਰਨ ਕੀ ਆ? ਅੱਜ ਬਾਪੂ ਇਹਦਾ ਰੁਲਦਾ ਫਿਰਦਾ ਬਈ। ਸਿੱਧੂ ਮੂਸੇਵਾਲੇ ਨੂੰ ਮਾਰਤਾ, ਉਹ ਤੋਂ ਬਾਅਦ ਤੁਹਾਨੂੰ ਪਤਾ ਵੀ ਚਲੋ ਹੁਣ ਆਹ ਫੋਟੋ ਨੂੰ ਦੇਖ ਕੇ ਕੌਣ ਨਹੀਂ ਰੋਇਆ ਸੀਗਾ। ਸਿੱਧੂ ਨੂੰ ਚਲੋ ਹਸਪਤਾਲ 'ਚ ਲਿਆਂਦਾ, ਹਸਪਤਾਲ ਦੀ ਦੂਰੀ ਦੇਖ ਲਓ। ਪਹਿਲਾਂ ਤਾਂ ਜਵਾਹਰ ਕਿਆਲ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਹਸਪਤਾਲ ਕਿੰਨੀ ਦੂਰ ਸੀ, ਖੜੇ ਵੀਡੀਓ ਬਣਾਈ ਗਏ ਤੁਸੀਂ ਬਾਈ ਸਾਰੇ ਉੱਥੇ। ਮੈਂ ਕਿੰਨਾ ਸਿੱਧੂ ਦੀ ਨਿਊਜ਼ ਉੱਡਣ ਤੋਂ ਅੱਧਾ ਘੰਟਾ ਪਹਿਲਾਂ ਮੇਰੇ ਪਿੰਡ ਵਾਲੇ ਗਰੁੱਪ 'ਚ ਸਿੱਧੂ ਦੀ ਵੀਡੀਓ ਆ ਗਈ ਸੀ। ਅੱਧਾ ਘੰਟਾ ਵੀਡੀਓ ਬਣਾਉਣ ਦਾ ਚਾਅ ਸੀਗਾ ਲੋਕਾਂ ਨੂੰ, ਸ਼ਾਇਦ ਬਚ ਜਾਂਦਾ ਉਹ। ਆ ਦੇਖੋ, 7 ਮਿੰਟਾਂ ਦੀ ਬਾਟ ਤੇ ਸੀਗਾ ਹਸਪਤਾਲ ਸਰਕਾਰੀ, ਤੁਸੀਂ ਚੱਕ ਕੇ ਨਹੀਂ ਲੈ ਕੇ, ਮੈਨੂੰ ਪਤਾ ਸੂਏ ਸੂਏ ਦੀ ਥਾਂ ਸੀ 7 ਕਿਲੋਮੀਟਰ, 7 ਮਿੰਟਾਂ ਦੀ ਬਾਟ ਪੈਂਦੀ ਸੀ। ਚਲੋ ਕੋਈ ਗੱਲ ਨਹੀਂ, ਉਹ ਚੱਲ ਗਿਆ ਹਨਾ। ਮਾਂ ਪਿਓ ਨੇ ਚਲੋ ਆਪਾਂ ਸੈਂਤਾ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਲਈਆਂ। ਅੱਜ ਵੀ ਉਹਦੀਆਂ ਪੁਰਾਣੀਆਂ ਵੀਡੀਓ ਚੱਕ ਕੇ ਜਿਉਂਦੇ ਜੀ ਆਪਾਂ ਸਾਰਿਆਂ ਨੇ ਕਿੰਨੇ ਹੀ ਵਿਰੋਧ ਕੀਤਾ। ਅੱਜ ਉਹਦੀ ਵੀ ਗੱਲ ਨਹੀਂ ਕਰਨੀ। ਜੇ ਤੁਸੀਂ ਬਾਕੀ ਉਹਦੇ ਫੈਨ ਬਣਦੇ ਹੋ ਨਾ, ਪੋਸਟਾਂ ਪਾਉਂਦੇ ਹੋ, ਜਿੰਨੇ ਵੀ ਚੈਨਲ ਵਾਲੇ ਵਿਊ ਲਈ ਜਾਂਦੇ ਹਨਾ, ਅੱਜ ਬਾਕੀ ਉਹਦੇ ਪਿਓ ਨੂੰ ਇਨਸਾਫ ਦਿਵਾਓ। ਬਲਕੌਰ ਸਿੰਘ ਨੂੰ ਵੀ ਮੈਂ ਕਹਿਣਾ ਚਾਹੁੰਦਾ ਤੇ ਮਾਤਾ ਚਰਨਜੀਤ ਕੌਰ ਕਿ ਤੁਸੀਂ ਦੋਨੇ ਹੀ ਰਹਿ ਗਏ ਹੁਣ। ਸੱਚੀ ਦੱਸਾਂ, ਸਾਰੇ ਲਾਈਕ, ਸਾਰੇ ਵਿਊ ਲੈਣ ਲਈ ਭੱਜੇ ਹੋਏ ਨੇ। ਸੋ ਮੇਰੇ ਚੈਨਲ ਵੱਲੋਂ ਇਹੀ ਬੇਨਤੀ ਹੈ ਵੀ ਜਿੰਨੇ ਮੇਰੇ ਸੋਸ਼ਲ ਮੀਡੀਆ ਤੇ PENDU CANADIAN ਕਰਕੇ ਨੇ ਬਾਈ, ਸਾਰਾ ਦਸੰਬਰ ਇੱਕ ਮਹੀਨਾ ਆਪਾਂ ਪੋਸਟਾਂ ਪਾਉਣੀਆਂ ਨੇ ਰੋਜ਼ ਸੋਸ਼ਲ ਮੀਡੀਆ ਤੇ, ਤੇ ਹੈਸ਼ਟੈਗ ਜਾਰੀ ਕਰਨਾ ਟਵਿੱਟਰ ਤੇ। ਸਵੇਰ 8 ਵਜੇ ਇੰਡੀਆ ਦੇ ਟਾਈਮ ਤੇ ਆਹ ਲਿਖਣਾ ਰੋਜ਼, ਜਸਟਿਸ ਫॉर ਸਿੱਧੂ ਮੂਸੇਵਾਲਾ, ਕਿਉਂਕਿ ਇਹ ਇਤਿਹਾਸ ਬਣਾਉਣਾ ਆਪਾਂ, ਕਿਉਂਕਿ ਅਸਲੀ ਜਿਹੜਾ ਮਾਸਟਰਮਾਈਂਡ ਸੀ ਅੱਜ ਵੀ ਜਿਉਂਦਾ ਉਹ। ਬਾਪੂ ਤਾਂ ਹਜੇ ਤੱਕ ਇੱਥੇ ਵੀ ਕਹੀ ਜਾਂਦਾ ਵੀ ਜਿਹੜੇ ਫੜੇ ਨੇ ਉਹਨਾਂ ਚੋਂ ਜੇ ਕੋਈ ਹੈਗਾ ਪਹਾੜ ਦਾ ਟੱਟੂ ਕੋਈ ਐਸੇ ਛੱਡ ਵੀ ਦੋ, ਕੋਈ ਚੱਕਰ ਨਹੀਂ ਨਾ, ਵੀ ਅਸਲੀ ਨੂੰ ਫੜੋ। ਜਿਵੇਂ ਜੱਸੀ ਕਤਲ ਕਾਂਡ 'ਚ ਹੋਇਆ ਸੀ ਵੀ ਬੰਦਿਆਂ ਨੂੰ ਬਾਅਦ 'ਚ ਕਿੰਨੇ ਸਾਲਾਂ ਬਾਅਦ ਇੱਥੋਂ ਭੇਜਿਆ ਗਿਆ ਸੀ, ਕਿਉਂਕਿ ਇੱਥੋਂ ਫਿਰੌਤੀ ਦਿੱਤੀ ਗਈ ਸੀ। ਸੋ ਮੇਰੇ ਵੱਲੋਂ ਤਾਂ ਮੈਂ ਇਹੀ ਕਰ ਸਕਦਾ, ਮੈਂ ਤਾਂ ਫਰਜ਼ ਨਿਭਾ ਦੂੰਗਾ। ਹੁਣ ਜੇ ਕਹੋਗੇ ਲਾਈਕ ਲੈਂਦਾ, ਜੇ ਮੈਂ ਲਾਈਕ ਲੈਣੇ ਹੁੰਦੇ ਨਾ, ਮੈਂ ਵੋਟਾਂ 'ਚ ਇੰਡੀਆ ਗਿਆ ਸੀਗਾ, ਮੇਰੇ ਮਾਮੇ ਨਾਲ ਹੀ ਰਹਿੰਦਾ ਹੁੰਦਾ ਸੀਗਾ ਸਿੱਧੂ ਮੂਸੇਵਾਲਾ, ਕਿਉਂਕਿ ਨਾਨਕੇ ਸਾਡੇ ਜਮਾ ਇੱਕੋ ਪਿੰਡ 'ਚ ਨੇ ਸਿੱਧੂ ਦੇ। ਤੇ ਜਿਹੜੀ ਏਜੰਸੀ ਦੀ ਮੈਂ ਮਸ਼ਹੂਰੀ ਕੀਤੀ ਸੀ ਫ੍ਰੀ ਦੇ ਵਿੱਚ ਇੰਡੀਆ 'ਚ ਜਾ ਕੇ, ਉਹ ਮੌਜੀ ਤੋਂ ਮੁੰਡਾ ਉਹ ਵੀ ਨਾਲ ਰਹਿੰਦਾ ਸਿੱਧੂ ਦੇ, ਉਹ ਵੀ ਮਿਲਾ ਸਕਦਾ ਸੀ। ਮਿਲਣ ਨੂੰ ਤਾਂ ਸਿੱਧੂ ਨਾਲ ਮੈਂ ਜਦੋਂ ਮਰਜ਼ੀ ਬਲੌਗ ਬਣਾ ਲੈਂਦਾ, ਪਰ ਮੈਨੂੰ ਵਿਊ ਨਹੀਂ ਚਾਹੀਦੇ ਸੀਗੇ। ਮੈਂ ਚਾਹੁੰਦਾ ਸੀ ਮੈਂ ਕੁਝ ਬਣ ਜਾ, ਸਿੱਧੂ ਮੂਸੇਵਾਲਾ ਮੈਨੂੰ ਆਪ ਬੁਲਾਵੇ। ਉਹ ਦਿਨ ਕਦੇ ਆ ਨਹੀਂ ਸਕਿਆ, ਬਟ ਅੱਜ ਮੈਂ ਇਹ ਫਰਜ਼ ਨਿਭਾ ਦੂੰਗਾ। ਮੈਨੂੰ ਬੇਸ਼ੱਕ ਧਮਕੀਆਂ ਆਉਣ, ਕੁਛ ਆਵੇ, ਮੈਨੂੰ ਪਰਿਵਾਰ ਵੱਲੋਂ ਵੀ ਰੋਕਿਆ ਜਾਊਗਾ ਵੀਡੀਓ ਨਾ ਪਾ, ਬਟ ਮੈਂ ਪਾਤੀ। ਇਹ ਇਤਿਹਾਸ ਬਣਾ ਦਿਓ ਵੀ ਦੁਨੀਆ ਤੇ ਵੀ ਇੱਕ ਸਿੰਗਰ ਦੀ ਡੈਥ ਹੋਈ ਸੀ, ਬਾਅਦ ਚ ਲੋਕਾਂ ਨੇ ਇਨਸਾਫ ਲੈ ਲਿਆ ਸੀਗਾ। ਤੇ ਇਹੋ ਜਿਹੀ ਅੱਗ ਚਲਾਉਣੀ ਆ ਸੋਸ਼ਲ ਮੀਡੀਆ ਤੇ ਹੁਣ ਬਾਈ ਆਪਾਂ ਵੀ ਜਿਹੜੀਆਂ ਅੱਖਾਂ ਇਹ ਵੀਡੀਓ ਦੇਖ ਰਹੀਆਂ ਨਾ, ਕਿਤੇ ਵੀ ਸੋਨੂੰ ਸਿੱਧੂ ਇੰਨੀ ਕੁ ਜ਼ਿਆਦਾ ਪ੍ਰੈਸ਼ਰ ਪਾਓ ਸਰਕਾਰ ਤੇ ਵੀ ਕੁਛ ਨਾ ਕੁਛ ਸਰਕਾਰ ਕਰੇ। ਕੱਲਾ ਬਲਕੌਰ ਨਾ ਰਹਿ ਜੇ ਇੱਥੇ ਬਾਈ, ਕੱਲਾ ਤੁਰਿਆ ਫਿਰਦਾ। ਮੈਂ ਦੇਖ ਲਿਆ ਸਾਰੇ ਚੈਨਲ ਵਾਲੇ ਪੁਰਾਣੇ ਪੋਸਟਰ ਚਾਹੇ ਮੈਂ ਉਹਦੇ ਸ਼ੇਅਰ ਚੱਕ ਕੇ, ਉਹ ਕੀ ਫਾਇਦਾ ਯਾਰ ਜੇ ਤੁਸੀਂ ਹੈਸ਼ਟੈਗ ਹੀ ਨਹੀਂ ਜਾਰੀ ਕਰਨਾ। ਇੱਥੇ ਫੇਸਬੁੱਕ ਤੇ ਲਿਖਣ ਨਾਲ ਨਹੀਂ ਹੋਣਾ ਉਹ, ਕੋਈ ਟਵਿੱਟਰ ਤੇ ਆਓ, ਟਵਿੱਟਰ ਤੇ ਆ ਕੇ ਇਹਨਾਂ ਨੂੰ ਵਰਲਡ ਦੀ ਨਿਊਜ਼ ਬਣਾਓ ਵੀ ਹਾਂ ਜਸਟਿਸ ਫॉर ਸਿੱਧੂ ਮੂਸੇਵਾਲਾ। ਮੈਂ ਇਹ ਸਟੋਰੀ ਕਵਰ ਕਰਨ ਦਾ ਕਾਰਨ ਕੀ ਸੀ, ਮੈਨੂੰ ਮਹੀਨਾ ਹੋ ਗਿਆ, ਮੈਂ ਚਾਹੁੰਦਾ ਸੀ ਮੇਰੇ ਨਾਲ 60-65 ਹਜ਼ਾਰ ਬੰਦਾ ਜੁੜੇ, ਮੈਂ ਤਾਂ ਕਿ ਸਿੱਧੂ ਮੂਸੇਵਾਲੇ ਦੀ ਸਟੋਰੀ ਪਾਵਾਂ। ਇਹ ਪਹਿਲੇ ਦਿਨ ਤੋਂ ਸੀਗਾ ਮੇਰਾ। ਕਿੰਨੀ ਬਲੌਗਰ, ਕਿੰਨੀ ਕੁਛ, ਇੱਕ ਬਲਕੌਰ ਸਿੰਘ ਨੂੰ ਜੇ ਆਹ ਸਟੋਰੀ ਮੈਂ ਬਣਾਈ ਆ, ਇੱਕ ਬੇਨਤੀ ਮੇਰੀ ਮੰਨ ਲਿਓ ਅੰਕਲ ਜੀ, ਵੀ ਆਪਦੇ ਘਰੇ ਲਿਖ ਕੇ ਲਾ ਦਿਓ ਵੀ ਕੋਈ ਕੈਮਰਾ ਲੈ ਕੇ ਮੇਰੇ ਘਰੇ ਨਾ ਵੜੇ, ਕਿਉਂਕਿ ਲੋਕ ਇੱਥੇ ਇੰਨੇ ਕੁ, ਮੈਂ ਗਾਲ ਨਹੀਂ ਕੱਢਣਾ ਚਾਹੁੰਦਾ, ਬਲੌਗਰ ਬਲੂਗਰ ਜਿੰਨੇ ਤੁਹਾਡੇ ਘਰੇ ਆ ਕੇ ਵਿਊ ਲੈ ਕੇ, ਕੌਣ ਖੜਾ ਅੱਜ ਤੁਹਾਡੇ ਨਾਲ? ਕੋਈ ਵੀ ਨਹੀਂ ਖੜਦਾ। ਕੋਈ ਪੋਸਟ ਪਾਉਂਦਾ? ਕਿੰਨੇ ਸਿੰਗਰ ਆ ਬਲੂ ਟਿੱਕਾਂ ਵਾਲੇ, ਕੋਈ ਪੋਸਟ ਪਾਉਂਦਾ ਵੀ ਹਾਂ ਆਜੋ ਆਪਾਂ ਇੱਕ ਨਵੀਂ ਲਹਿਰ ਚਲਾਈਏ ਵੀ ਸਿੱਧੂ ਮੂਸੇਵਾਲੇ ਨੂੰ ਇਨਸਾਫ ਮੰਗੀਏ? ਕੋਈ ਹੈਗਾ? ਕੋਈ ਵੀ ਨਹੀਂ, ਕਿਉਂਕਿ ਸਾਰੇ ਡਰਦੇ ਆ। ਮੇਰਾ ਪਰਿਵਾਰ ਵੀ ਬਰੈਂਪਟਨ 'ਚ ਆ, ਮੈਨੂੰ ਕਿਹੜਾ ਡਰ ਨਹੀਂ, ਪਰ ਮੈਂ ਕਹਿੰਦਾ ਇਹੋ ਜਿਹੀ ਮੌਤ ਜਦੋਂ ਮਰਜ਼ੀ ਆ ਜਾਏ ਯਾਰ, ਸਿਰ ਸੁੱਟ ਕੇ ਮਰਨਾ ਕੀ ਮਰਨਾ, ਹਨਾ। ਮੈਂ ਵੀਡੀਓ ਤਾਂ ਹੀ ਪਾਈ ਵੀ ਇਸ ਬੰਦੇ, ਇਸ ਪਰਿਵਾਰ ਨੂੰ ਆਪਾਂ ਇਨਸਾਫ ਦਵਾਈਏ। ਸਿੱਧੂ ਮੂਸੇਵਾਲੇ ਦਾ ਕਸੂਰ ਕੀ ਸੀ? ਅੱਜ ਗੱਲਾਂ ਤੁਹਾਡੇ ਨਾਲ ਸਾਰੀਆਂ ਕਰਨੀਆਂ ਨੇ। ਜਦੋਂ 2017 ਚ ਮੈਂ ਆਇਆ ਸੀ ਨਾ, ਟੰਬਲਵੀਡ ਸਟਰੀਟ ਤੇ ਬਰੈਂਪਟਨ ਦੇ ਵਿੱਚ ਸਿੱਧੂ ਮੂਸੇਵਾਲਾ ਖੜਾ ਦੇਖਿਆ ਮੈਂ, ਤਿੰਨ ਬੰਦੇ ਨਾਲ ਖੜੇ ਸੀ, ਗਾਣੇ ਗਾਈ ਜਾਂਦਾ ਸੀ ਬਾਈ, ਜੀ ਵੈਗਨ ਗਾਣਾ ਆ ਚੁੱਕਿਆ ਸੀ ਉਹਦਾ। ਉੱਥੇ ਨਾਲ ਦੇ ਉਹਦੇ ਸਾਡੇ ਵਾਲਾ ਵੀ ਨਾਲ ਉਤਰ ਗਿਆ ਮੇਰਾ, ਹਨਾ, ਮਾਸੀ ਦਾ ਮੁੰਡਾ, ਉਹ ਵੀ ਕਹਿੰਦਾ ਵੀ ਜੀ ਵੈਗਨ ਗਾਣਾ, ਚਲੋ ਠੀਕ ਆ। ਜਿਹੜੇ ਮੁੰਡੇ ਘਰੇ ਆਉਂਦੇ ਸੀਗੇ, ਫੋਨ 'ਚ ਨਾ ਉਹਦੇ ਗਾਣੇ ਰਿਕਾਰਡ ਕਰੀ ਫਿਰਦੇ ਸੀ, ਜਿਹੜਾ ਬੋਲਦਾ ਸੀਗਾ, ਲੀਕ ਉੱਥੇ ਹੀ ਕਰਨ ਲੱਗ ਜਾਂਦੇ ਗਾਣੇ। ਉਹਦਾ ਕਸੂਰ ਇੰਨਾ ਸੀਗਾ ਵੀ ਆਮ ਪਿੰਡ ਦੇ ਵਿੱਚ ਉੱਠਿਆ ਸੀ, ਆਮ ਸਿੱਧ ਪੱਧਰਾ, ਹਨਾ, ਵਿਚਾਰਾ ਮਿਹਨਤ ਇੰਨੀ ਕਰੀ ਕਿ ਦੁਨੀਆ ਦੇ ਨਾਂ ਛਾ ਗਿਆ। ਕਿੰਨੀਆਂ ਕੁ ਐਲਬਮਾਂ, ਕਿੰਨੇ ਕੁ ਰਿਕਾਰਡ, ਕੀ ਕੁਛ ਨਹੀਂ ਕੀਤਾ ਉਸ ਬੰਦੇ ਨੇ ਵੀ ਦੁਨੀਆ ਦੇ ਵਿੱਚ ਮਾਨਸਾ ਚਮਕਾਤਾ। ਅੱਜ ਮੈਨੂੰ ਲੱਗਦਾ ਵੀ ਮਾਨਸਾ ਖਤਮ ਹੋ ਚੁੱਕਿਆ ਜਦੋਂ ਦਾ ਗਿਆ। ਅੱਜ ਹਰ ਇੱਕ ਬੰਦਾ ਉਹਦੀ ਟਿਕਟੌਕ ਤੇ ਚੱਕ ਕੇ ਗਾਣੇ ਲਾ ਕੇ ਆਪਦੀ ਰੀਲਾਂ ਪਾਈ ਜਾਂਦਾ, ਪਰ ਕੋਈ ਬੰਦਾ ਆ ਕੇ ਨਹੀਂ ਕਹਿੰਦਾ ਵੀ ਜਸਟਿਸ ਫॉर ਸਿੱਧੂ ਮੂਸੇਵਾਲਾ, ਆਪਾਂ ਇੱਕ ਲਹਿਰ ਚਲਾਉਣੀ ਆ, ਕੋਈ ਨਹੀਂ ਕਹਿੰਦਾ। ਵਿਚਾਰੇ ਮਾਂ ਪਿਓ ਯੂਕੇ ਚੱਲ ਜਾਂਦੇ ਆ, ਕਿਤੇ ਕਿਤੇ ਚੱਲ ਜਾਂਦੇ ਆ। ਰਿਤੇਸ਼ ਲੱਖੀ ਦੀਆਂ ਵੀਡੀਓ ਵੀ ਦੇਖੀਆਂ ਨਾ, ਜੇ ਤੁਸੀਂ ਪੂਰੇ ਗੈਂਗਸਟਰਾਂ ਬਾਰੇ ਸਮਝਣਾ ਬਈ ਰਿਤੇਸ਼ ਲੱਖੀ ਨੂੰ ਦੇਖ ਲਿਓ, ਆਪਾਂ ਨੂੰ ਇੰਨੀ ਐਵੇਂ ਕਹਿ ਦਈਏ। ਬਟ ਹਾਂ, ਇੱਕ ਬੇਨਤੀ ਛੋਟੀ ਜਿਹੀ ਇਹੀ ਕਰਨੀ ਚਾਹੁੰਦਾ ਵੀ ਜਿੰਨੇ ਮੈਨੂੰ ਦੇਖਣ ਵਾਲੇ ਆ ਮੇਰੇ ਟਿਕਟੌਕ ਤੇ, ਇੰਸਟਾ ਤੇ, YouTube ਤੇ, ਵੀ ਜੇ ਮੈਂ ਵਿਊ ਲੈਣੇ ਹੁਣ ਤੁਸੀਂ ਵੀ ਇਦਾਂ ਦੇ ਵਿਊ ਲੈ ਲਓ ਬਾਈ। ਸਾਰੇ ਬਾਈ ਸਿੱਧੂ ਮੂਸੇਵਾਲੇ ਦੀ ਵੀਡੀਓ ਪਾਓ, ਸਾਰੇ ਉਸ ਲਈ ਹੈਸ਼ਟੈਗ ਜਾਰੀ ਕਰੋ, ਸਾਰੇ ਉਹਦੇ ਪੋਸਟਾਂ ਪਾਓ। ਸਿੱਧੂ ਮੂਸੇਵਾਲੇ ਨੂੰ ਐਜ ਏ ਸਿੰਗਰ ਭੁੱਲ ਕੇ ਇੱਕ ਮਾਂ ਦਾ ਪੁੱਤ ਦੇਖੋ ਵੀ ਉਹ ਬੰਦਾ ਜਿਉਂਦੇ ਜਿੱਦਾਂ ਵੀ ਦਿਨ ਦਿਹਾੜੇ ਮਾਰਿਆ ਤੇ ਉਹਦੇ ਦੋਸ਼ੀ ਘੁੰਮ ਰਹੇ ਨੇ। ਮੇਰੇ ਵੱਲੋਂ ਇੰਨੀ ਕੁ ਬੇਨਤੀ ਸੀ, ਪਤਾ ਨਹੀਂ ਮੇਰਾ ਕੀ ਬਣਨਾ ਕੀ ਬਣਨਾ, ਪਰ ਮੈਂ ਇਹ ਵੀਡੀਓ ਪਾ ਕੇ ਆਪਦਾ ਫਰਜ਼ ਨਿਭਾਤਾ। ਮਾਨਸਾ ਦਾ ਵਾਸੀ ਸੀ, ਮੇਰੇ ਪਿੰਡ ਤੋਂ ਬਿਲਕੁਲ ਨੇੜੇ ਸੀਗਾ ਬਾਈ। ਸੋ ਮੈਂ ਇੰਨਾ ਕਰਤਾ ਬਾਈ, ਤੇ ਸ਼ੁਕਰੀਆ ਕਰੂੰਗਾ ਜੇ ਤੁਸੀਂ ਵੀਡੀਓ ਲੋਕਾਂ ਤੱਕ ਇਹ ਹੈਸ਼ਟੈਗ ਜਾਰੀ ਕਰਾਉਂਗੇ। ਮੇਰੇ ਸੋਸ਼ਲ ਮੀਡੀਆ ਤੇ ਰੋਜ਼ ਮੈਂ ਪੋਸਟ ਪਾਉਣੀ ਆ 8 ਵਜੇ ਇੰਡੀਆ ਦੇ, ਜਸਟਿਸ ਫॉर ਸਿੱਧੂ ਮੂਸੇਵਾਲਾ। ਇਹੋ ਜਿਹੀ ਲਹਿਰ ਚਲਾ ਦਿਓ ਵੀ ਦੁਨੀਆ ਯਾਦ ਰੱਖੇ, ਤੇ ਮੈਂ ਆਸ ਕਰਦਾ ਪੰਜਾਬੀ ਸਾਥ ਦੇਣਗੇ ਮੇਰਾ। ਧੰਨਵਾਦ ਮਹਾਰਾਜ।